ਅੱਜ ਦੀ ਵੀਡੀਓ ਵੀ ਬਹੁਤ ਹੀ ਖਾਸ ਹੈ ਸੰਗਤ ਜੀ। ਇੱਕ ਚਮਤਕਾਰ ਕਹਿ ਲਈਏ ਆਪਾਂ, ਉਹ ਇੱਕ ਤੁਹਾਡੇ ਸਾਹਮਣੇ ਅੱਜ ਅਸੀਂ ਉਸ ਦਾ ਸਬੂਤ ਹੈ ਜਿਹੜਾ ਪੇਸ਼ ਕਰਨਾ। ਉਹ ਚਮਤਕਾਰ ਕੀ ਹੈ ਸੰਗਤ ਜੀ? ਪਿਛਲੇ ਦਿਨੀ ਇੱਕ ਵੀਡੀਓ ਆਪ ਜੀ ਨੇ ਦੇਖੀ ਹੋਣੀ ਸੋਸ਼ਲ ਮੀਡੀਆ ਦੇ ਉੱਤੇ, ਬਹੁਤ ਹੀ ਵਾਇਰਲ ਹੋਈ ਸੀ, ਜਿਸ ਵੀਡੀਓ ਦੇ ਵਿੱਚ ਇੱਕ ਪਿਤਾ ਨੇ ਆਪਣੀ ਹੀ ਧੀ ਨੂੰ, ਨੌਜਵਾਨ ਧੀ ਨੂੰ ਉਸ ਦੇ ਹੱਥ ਬੰਨ੍ਹ ਕੇ ਉਸ ਨੂੰ ਨਹਿਰ ਦੇ ਵਿੱਚ ਸੁੱਟ ਦਿੱਤਾ ਸੀ। ਉਸ ਪਿਤਾ ਨੇ ਜਿਹੜੀ ਆਪਣੀ ਧੀ ਨੂੰ ਨਹਿਰ ਦੇ ਵਿੱਚ ਸੁੱਟਿਆ ਸੀ ਨਾ, ਅੱਜ ਢਾਈ ਮਹੀਨਿਆਂ ਦੇ ਬਾਅਦ ਉਹ ਬੱਚੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਫਿਰ ਤੋਂ ਸਵਾਗਤ ਹੈ ਜੀ ਨਵੀਂ ਵੀਡੀਓ ਦੇ ਵਿੱਚ ਨਵੇਂ ਵਿਚਾਰ ਦੇ ਨਾਲ। ਆਪ ਜੀ ਦੇਖ ਰਹੇ ਹੋ ਖਾਲਸਾ ਪ੍ਰਚਾਰ ਮਿਸ਼ਨ YouTube channel ਤੇ ਮੈਂ ਹਾਂ ਰਵਿੰਦਰ ਸਿੰਘ ਰਾਜ। ਅੱਜ ਦੀ ਵੀਡੀਓ ਵੀ ਬਹੁਤ ਹੀ ਖਾਸ ਹੈ ਸੰਗਤ ਜੀ। ਇੱਕ ਚਮਤਕਾਰ ਕਹਿ ਲਈਏ ਆਪਾਂ, ਉਹ ਇੱਕ ਤੁਹਾਡੇ ਸਾਹਮਣੇ ਅੱਜ ਅਸੀਂ ਉਸ ਦਾ ਸਬੂਤ ਹੈ ਜਿਹੜਾ ਪੇਸ਼ ਕਰਨਾ। ਉਹ ਚਮਤਕਾਰ ਕੀ ਹੈ ਸੰਗਤ ਜੀ? ਪਿਛਲੇ ਦਿਨੀ ਇੱਕ ਵੀਡੀਓ ਆਪ ਜੀ ਨੇ ਦੇਖੀ ਹੋਣੀ ਸੋਸ਼ਲ ਮੀਡੀਆ ਦੇ ਉੱਤੇ, ਬਹੁਤ ਹੀ ਵਾਇਰਲ ਹੋਈ ਸੀ, ਜਿਸ ਵੀਡੀਓ ਦੇ ਵਿੱਚ ਇੱਕ ਪਿਤਾ ਨੇ ਆਪਣੀ ਹੀ ਧੀ ਨੂੰ, ਨੌਜਵਾਨ ਧੀ ਨੂੰ ਉਸ ਦੇ ਹੱਥ ਬੰਨ੍ਹ ਕੇ ਉਸ ਨੂੰ ਨਹਿਰ ਦੇ ਵਿੱਚ ਸੁੱਟ ਦਿੱਤਾ ਸੀ ਤੇ ਬਾਅਦ ਦੇ ਵਿੱਚ ਫਿਰ ਉਸ ਪਿਤਾ ਨੂੰ ਸਜ਼ਾ ਹੋ ਗਈ ਜੇਲ੍ਹ ਦੇ ਵਿੱਚ। ਅੱਜ ਵੀ ਬੰਦਾ ਉਹ ਜੇਲ੍ਹ ਦੇ ਵਿੱਚ ਹੀ ਹੈ ਜਿਸ ਨੇ ਆਪਣੀ ਧੀ ਨੂੰ ਨਹਿਰ 'ਚ ਸੁੱਟਿਆ ਸੀ ਤੇ ਸਾਰੇ ਹੀ ਸਮਝ ਰਹੇ ਸੀ ਕਿ ਉਹ ਧੀ ਉਸ ਦੀ ਜਿਹੜੀ ਮਰ ਚੁੱਕੀ ਹੈ। ਬਾਅਦ ਵਿੱਚ ਉਸ ਦੀਆਂ ਮਾਂ ਦੀਆਂ ਵੀ ਬੜੀਆਂ ਇੰਟਰਵਿਊਜ਼ ਆਈਆਂ। ਹੁਣ ਕਾਰਨ ਇਸ ਦੇ ਪਿੱਛੇ ਕੀ ਸੀ ਕੀ ਨਹੀਂ ਸੀ, ਇਹ ਗੱਲ ਸਾਈਡ ਤੇ ਰੱਖਣੀ ਹੈ, ਪਰ ਜਿਹੜਾ ਚਮਤਕਾਰ ਹੋਇਆ ਉਹ ਕੀ ਹੋਇਆ ਚਮਤਕਾਰ? ਅੱਜ ਢਾਈ ਮਹੀਨਿਆਂ ਬਾਅਦ ਉਸ ਪਿਤਾ ਨੇ ਜਿਹੜੀ ਆਪਣੀ ਧੀ ਨੂੰ ਨਹਿਰ ਦੇ ਵਿੱਚ ਸੁੱਟਿਆ ਸੀ ਨਾ, ਅੱਜ ਢਾਈ ਮਹੀਨਿਆਂ ਦੇ ਬਾਅਦ ਉਹ ਬੱਚੀ ਸੋਸ਼ਲ ਮੀਡੀਆ ਦੇ ਉੱਤੇ ਕੈਮਰੇ ਦੇ ਸਾਹਮਣੇ ਆ ਚੁੱਕੀ ਹੈ ਤੇ ਕਹਿ ਰਹੀ ਹੈ ਮੈਂ ਮਰੀ ਨਹੀਂ, ਮੈਂ ਅਜੇ ਜਿੰਦਾ। ਤੇ ਇੱਛਾ ਕੀ ਜ਼ਾਹਰ ਕਰ ਰਹੀ ਹੈ ਵੀ ਮੈਂ ਜਿੰਦਾ, ਮੇਰੇ ਪਿਤਾ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਕੱਢਿਆ ਜਾਏ। ਚਲੋ ਹੁਣ ਕਾਰਨ ਉਸ ਦੇ ਪਿੱਛੇ ਕੀ ਸੀ ਕੀ ਨਹੀਂ ਸੀ, ਇਹ ਬਹੁਤ ਆਪਾਂ ਇਸ ਵਿਸ਼ੇ ਦੇ ਉੱਤੇ ਗੱਲ ਨਹੀਂ ਕਰਨੀ। ਗੱਲ ਇਸ ਵਿਸ਼ੇ ਤੇ ਕਰਨੀ ਹੈ ਵੀ ਉਸ ਪਰਮਾਤਮਾ ਦਾ ਚਮਤਕਾਰ ਦੇਖੋ ਕਿਵੇਂ ਕਦੇ ਨਾ ਕਦੇ ਸਾਡੇ ਸਾਹਮਣੇ ਆ ਜਾਂਦਾ। ਗੁਰਬਾਣੀ ਦੇ ਵਿੱਚ ਬਹੁਤ ਸਾਰੀਆਂ ਪੰਕਤੀਆਂ ਐਸੀਆਂ ਆਉਂਦੀਆਂ ਨੇ, ਪਾਤਸ਼ਾਹ ਕਹਿੰਦੇ ਸਤਿਗੁਰ ਮੇਰਾ ਸਰਬ ਪ੍ਰਤਪਾਲੈ, ਸਤਿਗੁਰ ਮੇਰਾ ਮਾਰ ਜੀਵਾਲੈ। ਕਿ ਉਹ ਪਰਮਾਤਮਾ ਮਰੇ ਹੋਏ ਨੂੰ ਵੀ ਜਿਉਂਦਾ ਕਰ ਸਕਦਾ ਹੈ, ਜੇ ਉਹ ਮਾਰ ਸਕਦਾ ਤਾਂ ਜਿਉਂਦਾ ਵੀ ਕਰ ਸਕਦਾ ਹੈ। ਗੁਰਬਾਣੀ ਦੀ ਇੱਕ ਹੋਰ ਪੰਕਤੀ ਹੈ, ਮਿਰਤਕ ਕੋ ਜੀਵਾਲਨ ਹਾਰ, ਭੂਖੇ ਕੋ ਦੇਵਤੇ ਆਧਾਰ। ਮਰੇ ਹੋਏ ਨੂੰ ਜਿਉਂਦਾ ਕਰਨ ਦੀ ਸਮਰੱਥਾ ਰੱਖਦਾ ਮੇਰਾ ਸਤਿਗੁਰੂ। ਪ੍ਰਭ ਭਾਵੈ ਬਿਨ ਸਾਸ ਤੇ ਰੱਖੈ। ਜੇ ਉਹਨੂੰ ਭਾ ਜੇ ਨਾ ਤਾਂ ਬਿਨਾਂ ਸਵਾਸਾਂ ਤੋਂ ਵੀ ਉਹ ਰੱਖ ਸਕਦਾ ਹੈ। ਤੇ ਉਸ ਬੱਚੀ ਦੇ ਹੱਥ ਬੰਨ੍ਹ ਕੇ ਨਹਿਰ ਦੇ ਵਿੱਚ ਸੁੱਟਿਆ ਗਿਆ, ਪਰ ਉਸ ਪਰਮਾਤਮਾ ਨੂੰ ਭਾਉਂਦਾ ਸੀ ਕਿ ਉਹ ਅਜੇ ਜਿਉਂਦੀ ਰਵੇ, ਅਜੇ ਮਰੇ ਨਾ। ਤੇ ਸੰਗਤ ਜੀ ਹੱਥ ਵੀ ਬੰਨੇ ਹੋਣ ਤੇ ਨਹਿਰ ਦੇ ਵਿੱਚੋਂ ਬਚ ਜਾਣਾ, ਇਹ ਬਹੁਤ ਵੱਡਾ ਇੱਕ ਚਮਤਕਾਰ ਸਾਡੇ ਸਾਹਮਣੇ ਦੇਖਣ ਨੂੰ ਮਿਲਿਆ। ਉਸ ਬੱਚੀ ਦੀ ਇੰਟਰਵਿਊ ਹੋ ਰਹੀ ਹੈ, ਉਹ ਆਪਾਂ ਇਸ ਵੀਡੀਓ ਦੇ ਵਿੱਚ ਤੇ ਨਹੀਂ ਤੁਹਾਡੇ ਨਾਲ ਸ਼ੇਅਰ ਕਰ ਸਕਦੇ ਕਿਉਂਕਿ ਕਾਪੀਰਾਈਟ ਦਾ ਮਸਲਾ ਹੈ। ਉਸ ਦਾ ਲਿੰਕ ਅਸੀਂ ਜ਼ਰੂਰ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਿਆਂਗੇ, ਉੱਥੇ ਜਾ ਕੇ ਤੁਸੀਂ ਉਸ ਦੀ ਇੰਟਰਵਿਊ ਸੁਣ ਸਕਦੇ ਹੋ। ਬੱਚੀ ਕੈਮਰੇ ਦੇ ਸਾਹਮਣੇ ਆਈ ਹੈ ਢਾਈ ਮਹੀਨਿਆਂ ਬਾਅਦ, ਕਿਉਂਕਿ ਨਹਿਰ ਦੇ ਵਿੱਚ ਗਿਰਨ ਤੋਂ ਬਾਅਦ ਜਦੋਂ ਉਹ ਬਾਹਰ ਨਿਕਲੀ ਹੈ, ਉਸ ਦੇ ਕਹਿਣ ਮੁਤਾਬਕ ਕਹਿਣ ਲੱਗੀ ਪਾਣੀ ਦੇ ਵਿੱਚ ਮੈਂ ਗਿਰੀ, ਜਦੋਂ ਘਬਰਾ ਗਈ, ਡਰ ਗਈ ਤੇ ਹੱਥ ਬੰਨੇ ਹੋਏ ਸੀ। ਦੇਖੋ ਪ੍ਰਮਾਤਮਾ ਦੀ ਕੁਦਰਤ ਦੇ ਰੰਗ, ਉਸ ਦੇ ਹੱਥ ਆਪਣੇ ਆਪ ਹੀ ਖੁੱਲ ਗਏ। ਹੱਥ ਜਦੋਂ ਖੁੱਲੇ ਤੇ ਉਸ ਦਾ ਸਰੀਰ ਘੁੰਮਿਆ ਤੇ ਸਾਈਡ ਤੇ ਕਿਨਾਰੇ ਤੇ ਜਾ ਕੇ ਵੱਜੀ ਤੇ ਹੱਥ ਦੇ ਵਿੱਚ ਇੱਕ ਸਰੀਆ ਆ ਗਿਆ। ਸਰੀਆ ਕਿਹੜਾ? ਜਿਹੜਾ ਉਹ ਸਾਈਡ ਦੇ ਉੱਤੇ ਲੱਗਿਆ ਹੁੰਦਾ। ਤੇ ਬੜੀ ਮੁਸ਼ੱਕਤ ਕਰਕੇ ਕਹਿਣ ਲੱਗੀ ਮੈਂ ਉਸ ਸਰੀਏ ਨੂੰ ਫੜ ਫੁੜ ਕੇ ਬੜੀ ਔਖੀ ਬਾਹਰ ਨਿਕਲੀ। ਬਾਹਰ ਨਿਕਲਣ ਤੋਂ ਬਾਅਦ ਉਹ ਬੱਚੀ ਕਿੱਥੇ ਗਈ, ਕਿੱਥੇ ਰਹੀ, ਕਿਵੇਂ ਉਸਨੇ ਆਪਣਾ ਇਲਾਜ ਕਰਵਾਇਆ, ਕਿਉਂਕਿ ਬਿਮਾਰ ਵੀ ਹੋ ਗਈ ਸੀ, ਪਰ ਇਹ ਗੱਲਾਂ ਉਹਨੇ ਨਹੀਂ ਦੱਸੀਆਂ ਤੇ ਕਹਿੰਦੀ ਮੈਂ ਦੱਸਣਾ ਵੀ ਨਹੀਂ ਚਾਹੁੰਦੀ ਕੈਮਰੇ ਦੇ ਅੱਗੇ। ਪਰ ਪਰਮਾਤਮਾ ਦਾ ਰੰਗ ਦੇਖੋ, ਉਸ ਪਰਮਾਤਮਾ ਦੀ ਕੁਦਰਤ। ਇੱਕ ਹਿੰਦੀ ਦੀ ਕਹਾਵਤ ਵੀ ਆਪਾਂ ਸੁਣਦੇ ਹਾਂ ਕਿ ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਜਿਸ ਪਰਮਾਤਮਾ ਨੇ ਜਿਸ ਨੂੰ ਰੱਖਣਾ ਹੈ ਨਾ, ਉਹਨੂੰ ਨਹੀਂ ਕੋਈ ਮਾਰ ਸਕਦਾ। ਹੁਣ ਉਹ ਬੱਚੀ, ਉਹ ਵੱਡੀ ਗੱਲ ਦੇਖੋ, ਜਿਸ ਪਿਤਾ ਨੇ ਉਸ ਦੇ ਹੱਥ ਬੰਨ੍ਹ ਕੇ ਬਾਹਰ ਸੁੱਟੇ ਨੇ ਨਾ, ਉਹ ਕਹਿੰਦੀ ਮੈਂ ਕੈਮਰੇ ਦੇ ਸਾਹਮਣੇ, ਦੁਨੀਆ ਦੇ ਸਾਹਮਣੇ ਤਾਂ ਆਈ ਹਾਂ ਕਿ ਮੇਰਾ ਪਿਤਾ ਬੇਕਸੂਰ ਹੈ, ਮੈਂ ਉਹਨੂੰ ਜੇਲ੍ਹ ਦੇ ਵਿੱਚੋਂ ਬਾਹਰ ਕਢਾਉਣਾ ਚਾਹੁੰਦੀ ਹਾਂ। ਤੇ ਜਿਹੜਾ ਮੈਨੂੰ ਨਹਿਰ ਦੇ ਵਿੱਚ ਸੁੱਟਿਆ ਗਿਆ, ਉਹ ਆਪਣੀ ਮਾਂ ਦਾ ਇਲਜ਼ਾਮ ਲਾ ਰਹੀ ਹੈ ਵੀ ਮੇਰੀ ਮਾਂ ਦੇ ਕਹਿਣ ਤੇ ਮੇਰੇ ਪਿਤਾ ਨੇ ਸੁੱਟਿਆ, ਮੇਰੇ ਪਿਤਾ ਨੇ ਸ਼ਰਾਬ ਪੀਤੀ ਹੋਈ ਸੀ। ਸੋ ਚਲੋ ਉਹ ਪਰਿਵਾਰਕ ਮਸਲੇ ਜੋ ਵੀ ਉਹਨਾਂ ਦਾ ਸੀ ਵਿਸ਼ਾ ਕਾਰਨ ਸੀ, ਉਸ ਦੇ ਵੱਲ ਨਹੀਂ ਆਪਾਂ ਜਾਣਾ, ਉਹ ਇਹਨਾਂ ਦੇ ਹੁਣ ਘਰ ਦਾ ਮਸਲਾ ਹੈ। ਪਰ ਗੱਲ ਇਹ ਹੈ ਵੀ ਪਰਮਾਤਮਾ ਨੇ ਕਿਵੇਂ ਹੱਥ ਬੰਨ੍ਹ ਕੇ ਸੁੱਟਿਆ ਹੋਇਆ ਬੰਦੇ ਨੂੰ ਨਹਿਰ ਦੇ ਵਿੱਚੋਂ, ਉਸ ਬੱਚੀ ਨੂੰ ਕਿਵੇਂ ਪਰਮਾਤਮਾ ਨੇ ਬਚਾ ਲਿਆ। ਉਸ ਰੱਬ ਦੇ ਰੰਗ ਨੇ ਸੰਗਤ ਜੀ, ਉਸ ਪਰਮਾਤਮਾ ਦੀ ਕਰਨੀ, ਉਸ ਦੀ ਬਖਸ਼ਿਸ਼ ਦਾ ਅਸੀਂ ਅੰਤ ਨਹੀਂ ਪਾ ਸਕਦੇ। ਕਦੋਂ ਕਿੱਥੇ ਉਸਨੇ ਆਪਣੀ ਕਰਾਮਾਤ ਵਰਤਾ ਦੇਣੀ ਹੈ, ਇਹ ਸਾਡੀ ਸੋਚ ਤੋਂ ਪਰੇ ਦੀਆਂ ਗੱਲਾਂ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਵਿਚਾਰ ਕਮੈਂਟਸ ਦੇ ਰਾਹੀਂ ਸਾਡੇ ਨਾਲ ਜਰੂਰ ਸਾਂਝੇ ਕਰਿਓ। ਫਿਰ ਮਿਲਾਂਗੇ ਨਵੇਂ ਵੀਡੀਓ ਦੇ ਵਿੱਚ ਨਵੇਂ ਵਿਚਾਰਾਂ ਦੇ ਨਾਲ। ਉਦੋਂ ਤੱਕ ਜੁੜੇ ਰਹੋ ਖਾਲਸਾ ਪ੍ਰਚਾਰ ਮਿਸ਼ਨ YouTube channel ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।